ਜਦੋਂ ਯੂਨੀਵਰਸਿਟੀ ਸ਼ੁਰੂ ਹੁੰਦੀ ਉਦੋਂ ਵੀ ਹਿੰਦੁਸਤਾਨ ਦੀਆਂ ਹਕੂਮਤਾਂ ਨੂੰ ਗੁਰਨਾਨਕ ਦੇ ਮਹਾਰਾਜ ਦੇ ਨਾਂ ਤੋਂ ਇੱਕ ਨਫ਼ਰਤ ਤਾਂ 50 ਸਾਲ ਦੇ ਬਾਅਦ ਉਹੀ ਨਫ਼ਰਤ ਜਿਹੜੀ ਆ ਫੇਰ ਬਾਹਰ ਆਉਂ। ਤੇ ਗੁਰਨਾਨਕ ਦੇ ਮਹਾਰਾਜ ਦੇ ਨਾਂ ਦੀ ਡੈਫੀਨੇਸ਼ਨ ਕੀ ਸੀ ਕਿ ਲੋਕਾਂ ਦੀ ਸੇਵਾ ਤੇ ਦੁਨੀਆ ਦੇ ਨਾਲ ਚੱਲਣਾ ਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ। ਤੇ ਅੱਜ ਯੂਨੀਵਰਸਿਟੀ ਦੇ ਜਿਹੜੇ ਮਾਲਕ ਨੇ ਬਣੇ ਹੋਏ ਨੇ ਆਪਣੇ ਆਪ ਨੂੰ ਮਾਲਕ ਹੋਣਦੇ ਨੇ ਅੱਜ ਉਹ ਇੰਨੇ ਅੰਨੇ ਹੋ ਚੁੱਕੇ ਨੇ ਲੋਕਾਂ ਨੂੰ ਲੁੱਟਣ ਲੈ ਕੇ ਜਾਂਦੇ ਨੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਕਬਜ਼ਾ ਕਰਨਾ ਚਾਹੁੰਦੇ ਨੇ ਸੋ ਮੇਰੀ ਇਹ ਬੇਨਤੀ ਹੈ ਜੇ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਮ ਵੱਲ ਦੇਖਿਆ ਜਾਵੇ ਤਾਂ ਡੈਫੀਨੇਸ਼ਨ ਕੀ ਸੀ ਉਹ ਡੈਫੀਨੇਸ਼ਨ ਸੀ ਸਰਬੱਤ ਦਾ ਭਲਾ ਗਰੀਬ ਦੀ ਮਦਦ ਤਾਂ ਐਸੇ ਕੀ ਹੈ ਅਮੀਰਾਂ ਦੇ ਹੱਥ ਮਨਜੀਤ ਸਿੰਘ ਦਾ ਖਾਲਸਾ ਬਣੇ ਅੱਜ ਗੁਰੂ ਨਾਨਕ ਦੇਵ ਜੀ ਨੂੰ ਅੱਸੀ ਅਵਸਰ ਨੂੰ ਦਾ ਸੁਭਾਗ ਪ੍ਰਾਪਤ ਹੋਇਆ ਕੀ ਅੱਜ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਜਿਹੜੀ ਯੂਨੀਵਰਸਿਟੀ 1969 500 ਸਾਲਾਂ ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਜਦੋਂ 500 ਸਾਲਾ ਗੁਰਪੁਰਬ ਹੋਇਆ ਤੇ ਉਸ ਵਕਤ ਤੇ ਯੂਨੀਵਰਸਿਟੀ ਸ਼ੁਰੂ ਤਾਂ ਇੱਕ ਮੇਰਾ ਡੀਪਲੀ ਦੇਖਣਾ ਪੈਂਦਾ ਹੈ ਕਿ ਜਦੋਂ ਯੂਨੀਵਰਸਿਟੀ ਸ਼ੁਰੂ ਹੁੰਦੀ ਉਦੋਂ ਵੀ ਹਿੰਦੁਸਤਾਨ ਦੀ ਜਨ ਹਕੂਮਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਤੋਂ ਇੱਕ ਨਫ਼ਰਤ ਤਾਂ 50 ਸਾਲ ਦੇ ਬਾਅਦ ਉਹੀ ਨਫ਼ਰਤ ਜਿਹੜੀ ਆ ਫੇਰ ਬਾਤ ਆਉ ਤੇ ਗੁਰੂ ਨਾਨਕ ਦੇ ਮਹਾਰਾਜ ਦੇ ਨਾਂ ਦੀ ਡੈਫੀਨੇਸ਼ਨ ਕੀ ਸੀ कि ਲੋਕਾਂ ਦੀ ਸੇਵਾ ਤੇ ਦੁਨੀਆ ਦੇ ਨਾਲ ਚੱਲਣਾ ਤੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਤੇ ਅੱਜ ਯੂਨੀਵਰਸਿਟੀ ਦੇ ਜਿਹੜੇ ਮਾਲਕ ਨੇ ਬਣੇ ਹੋਏ ਨੇ ਆਪਣੇ ਆਪ ਨੂੰ ਮਾਲਕ ਘੋਂਦੇ ਨੇ ਅੱਜ ਉਹ ਇੰਨੇ ਅੰਨੇ ਹੋ ਚੁੱਕੇ ਨੇ ਲੋਕਾਂ ਨੂੰ ਲੋਟਣ ਲੈ ਕੇ ਜਾਂਦੇ ਨੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਕਬਜ਼ਾ ਕਰਨਾ ਚਾਹੁੰਦੇ ਨੇ ਸੋ ਮੇਰੀ ਇਹ ਬੇਨਤੀ ਹੈ ਜੇ ਗੁਰਨਾਨਕ ਦੇ ਮਹਾਰਾਜ ਦਾ ਨਾਮ ਵੱਡ ਦੇਖਿਆ ਜਾਵੇ ਤਾਂ ਡੈਫੀਨੇਸ਼ਨ ਕੀ ਸੀ ਉਹ ਡੈਫੀਨੇਸ਼ਨ ਸੀ ਸਰਬੱਤ ਦਾ ਭਲਾ ਗਰੀਬ ਦੀ ਮਦਦ ਤਾਂ ਕਿ ਦੇਖੀ ਹੈ ਅਮੀਰਾ ਦੇ ਹੱਥ ਜੋ ਹਿੰਦੁਸਤਾਨ ਦੇ ਅੰਦਰ ਸਾਰੀਆਂ ਜੋ ਫੋਰਸਸ ਨੇ ਜਾਂ ਹਿੰਦੁਸਤਾਨ ਦੇ ਉੱਪਰ ਹਰ ਚੀਜ਼ ਦੇ ਉੱਤੇ ਇਹਨਾਂ ਦਾ ਆਬ ਦਾ ਅਧਿਕਾਰ ਜਮਾਇਆ ਹੋਇਆ ਹੈ ਸੋ ਬੜੀ ਇੱਕ ਮਾਰੀ ਗੱਲ ਹੈ ਜੋ ਯੂਨੀਵਰਸਿਟੀ ਦੇ ਅੰਦਰ ਹੋ ਰਹੀ ਹੈ ਜਿਵੇਂ ਮੈਨੂੰ ਪਤਾ ਲੱਗਿਆ ਕਿ 5 ਤਰੀਕ ਨੂੰ ਬਹੁਤ ਵੱਡਾ ਇਕੱਠ ਹੋ ਰਿਹਾ ਹੈ ਤਾਂ ਮੇਰੀ ਪੰਜਾਬ ਦੇ ਜਿੰਨੇ ਵੀ ਯੂਥ ਹੈ ਜਾਂ ਜਿੰਨੇ ਵੀ ਸਾਡੀਆਂ ਇੱਥੇ ਸ਼ਕਤੀ ਹੈ ਪੰਜਾਬ ਦੇ ਅੰਦਰ ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਯੂਨੀਵਰਸਿਟੀ ਦਾ ਨਾਮ ਉਸਤੇ ਰੱਖਿਆ ਗਿਆ ਇੱਥੇ ਪਹੁੰਚਣਾ ਚਾਹੀਦਾ ਜੋ ਸਰਬੱਤ ਦੇ ਭਲੇ ਦੇ ਲਈ ਇੱਕ ਅਸ਼ਰਵਾਦ ਕੀਤੀ ਗਈ ਸੀ ਕਿਉਂਕਿ ਜੇ ਅਸੀਂ ਇੱਥੇ ਨਹੀਂ ਪਹੁੰਚਦੇ ਤਾਂ ਉਸ ਦਾ ਜਿਹੜਾ ਰਜੈਂਟ ਬੜਾ ਮਾੜਾ ਆ ਜਾਂਦਾ ਦੂਸਰੀ ਮੇਰੀ ਬੇਝਤੀ ਹੈ ਕਿ ਕੋਈ ਵਾਇਰਸ ਨਹੀਂ ਚਾਹੀਦੀ ਇਸ ਦੇ ਵਿੱਚ ਕਿਉਂਕਿ ਹਕੂਮਤ ਹਮੇਸ਼ਾ ਇਹ ਚਾਹੁੰਦੀ ਹੈ ਕਿ ਵਾਇਰਸ ਹੋਵੇ ਉਹ ਵਾਇਰਸ ਨੂੰ ਚੰਗਾ ਸਮਝਦੀ ਹੈ ਉਹ ਤੁਹਾਡੇ ਦੇ ਪਰਚਾ ਦੇ ਰਿਤ ਕਰਕੇ ਤੁਹਾਡਾ ਫਿਊਚਰ ਖਰਾਬ ਕਰਨਾ ਚਾਹੁੰਦੀ ਹੈ ਪਰ ਸਾਨੂੰ ਪੀਸਫੁਲ ਪ੍ਰੋਟੈਸਟ ਜਿੰਦਾ ਸਾਡੇ ਕੋਲ ਰਾਈਟ ਹੈ ਉਹ ਸਾਨੂੰ ਜਿਹੜਾ ਆਪਦਾ ਰਾਈਟ ਖਤਮ ਨਹੀਂ ਕਰਨਾ ਚਾਹੀਦਾ ਸਾਨੂੰ ਪੁਰਾਣੇ ਜਿਹੜੇ ਜੱਜਤੂ ਦੇ ਮੋਰਚੇ ਤੋਂ ਲੈ ਕੇ ਤੇ ਕਿਥੇ ਮੋਰਚਾ ਜਿਹੜਾ ਅੰਮ੍ਰਿਤਸਰ ਚੱਲੇ ਨੇ ਉਹ ਸਾਰੇ ਮੋਰਚੇ ਸਾਨੂੰ ਇਹ ਦੱਸਾਉਂਦੇ ਨੇ ਕਿ ਅਸੀਂ ਪੀਸਫੁਲ ਰਹੇ ਆ ਹਕੂਮਤਾਂ ਨੇ ਸਾਡੇ ਤੇ ਜੁਰਮ ਕੀਤਾ ਹੈ ਪਰ ਆਖਰ ਹਕੂਮਤਾਂ ਨੂੰ ਸਾਡੇ ਸਾਹਮਣੇ ਉਹ ਨਿਆਂੇ ਨੇ ਸੋ ਮੇਰੀ ਇਨੀ ਬੇਨਤੀ ਹੈ ਸਾਨੂੰ ਬੜਾ ਪੀਸਫੁਲ ਰਹਿਣਾ ਚਾਹੀਦਾ ਹੈ ਤੇ 5 ਤਰੀਕ ਦੇ ਕੱਠ ਨੂੰ ਵੱਧ ਤੋਂ ਵੱਧ ਦੇਤੇ ਸ਼ਮੂਲਿਤ ਕਰਨੀ ਚਾਹੀਦੀ ਹੈ vẹlu dika ka sọ wẹlu dikili.